ਵਾਹਿਗੁਰੂ ਸਾਹਿਬ ਜੀ। ਧੰਨ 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 ਜਨ ਆਇਆ, ਜੈ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਏ ਸੁਭਾਉ, ਜਨ ਕੇ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਤੁਮ ਦਾਤੇ ਠਾਕਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮੇ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਨਿਮਖ ਨਿਮਖ ਹਮੇ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਜੇਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨੀ ਲਈਐ।
ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮੀ ਸੱਜਣ ਸਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਸਾਹਿਬ ਜੀ।
ਗੁਰੂ ਗਰੀਬ ਨਵਾਜ ਤਿਨ ਬੇਦੀਅਨ ਕੇ ਕੁਲ ਬਿਖੈ ਪ੍ਰਗਟੇ ਨਾਨਕ ਰਾਏ। ਸਭ ਸਿੱਖਨ ਕੋ ਸੁਖ ਦੈ ਜੈ ਤੈ ਭਏ ਸਹਾਇ। ਸਭ ਸਿੱਖਨ ਕੋ ਸੁਖ ਦੈ ਜੈ ਤੈ ਭਏ ਸਹਾਇ। ਵਾਹਿਗੁਰੂ ਸਾਹਿਬ ਜੀ। ਸਵਈਆ। ਸੀਸ ਕਟਿਓ ਨਾ ਹਟਿਓ ਤੇ ਠੌਰ ਤੇ ਦੌਰ ਕੈ ਆਗੇ ਹੀ ਕੋ ਪਗ ਧਾਰਿਓ। ਸੀਸ ਕਟਿਓ ਨਾ ਹਟਿਓ ਤੇ ਠੌਰ ਤੇ ਦੌਰ ਕੈ ਆਗੇ ਹੀ ਕੋ ਪਗ ਧਾਰਿਓ। ਕੁੰਚਰੇ ਕੁਤੋ ਦਲ ਮੈਂ ਤੇ ਧਾਏ ਕੈ ਜਾਏ ਕੈ ਘਾਏ ਪਰਹਾਰਿਓ। ਮਾਰ ਕਰੀ ਹਨ ਬੀਰ ਚਲਿਓ ਅਸਲੈ ਕਰ ਸ੍ਰੀ ਹਰ ਔਰ ਪਧਾਰਿਓ। ਭੂਮ ਗਰਿਓ ਸਿਰ ਸ੍ਰੀ ਸਿਵ ਲੈ ਗੋਮੂੰਡ ਕੀ ਮਾਲ ਕੋ ਮੇਰ ਸਵਾਰਿਓ। ਭੂਮ ਗਰਿਓ ਸਿਰ ਸ੍ਰੀ ਸਿਵ ਲੈ ਗੋਮੂੰਡ ਕੀ ਮਾਲ ਕੋ ਮੇਰ ਸਵਾਰਿਓ। ਦੋਹਰਾ। ਆਮਿਟ ਸਿੰਘ ਆਤੀ ਬਲੀ ਬਹੁਤ ਕਰਿਓ ਸੰਗਰਾਮ। ਨਿਕਟ ਜੋਤ ਹਰ ਸੋ ਮਿਲੀ ਜੋ ਨਿਸ ਕਉ ਕਰ ਭਾਨ। ਆਮਿਟ ਸਿੰਘ ਆਤੀ ਬਲੀ ਬਹੁਤ ਕਰਿਓ ਸੰਗਰਾਮ। ਨਿਕਸ ਜੋਤ ਹਰ ਸੋ ਮਿਲੀ ਜਿਉ ਨਿਸ ਕਉ ਕਰ ਭਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।